ਇਸ punjabi ਲੜਕੀ ਨੂੰ 3 ਲੱਖ ਰੁਪਈਏ ਦੇ ਵਿੱਚ ਏਜੰਟ ਨੇ ਇਰਾਨ ਮੁਲਕ ਦੇ ਵਿੱਚ ਇੱਕ ਅਰਬੀ ਨੂੰ ਵੇਚਤਾ ਆ, ਜਿਹੜਾ ਇਸ ਦੇ ਨਾਲ ਗਲਤ ਕੰਮ ਕਰਦਾ ਤੇ ਆਪਣੇ ਯਾਰਾਂ ਦੋਸਤਾਂ ਨੂੰ ਬੁਲਾ ਕੇ ਪਾਰਟੀਆਂ ਕਰਨੀਆਂ ਘਰ ਦੇ ਵਿੱਚ ਆਮ ਹੀ ਗੱਲ ਆ। ਇਹ ਲੜਕੀ ਨੂੰ ਧੋਖੇ ਦੇ ਨਾਲ ਏਜੰਟ ਨੇ ਆਪਣੇ ਜਾਲ ਦੇ ਵਿੱਚ ਫਸਾਇਆ। ਉਸਨੇ ਇਹ ਕਿਹਾ ਕਿ ਇੱਕ ਹੋਟਲ ਦੇ ਵਿੱਚ ਕੰਮ ਆ, ਉਸ ਨੂੰ ਇਰਾਨ ਪਹੁੰਚਾ ਕੇ ਇੱਕ ਅਰਬੀ ਦੇ ਘਰ ਦੇ ਵਿੱਚ ਭੇਜ ਦਿੱਤਾ ਗਿਆ ਤੇ ਅਰਬੀ ਤੋਂ 3 ਲੱਖ ਰੁਪਈਆ ਉਸ ਏਜੰਟ ਵੱਲੋਂ ਲਿਆ ਗਿਆ ਆ। ਉਹ ਏਜੰਟ ਗੜ੍ਹਸ਼ੰਕਰ ਏਰੀਏ ਦਾ ਰਹਿਣ ਵਾਲਾ ਹੈ ਤੇ ਨਾਮ ਉਸ ਦਾ ਹੈਗਾ ਆ ਲਾਲੀ। ਮੇਰੀ ਵੀਡੀਓ ਤੋਂ ਬਾਅਦ ਲੜਕੀ ਦੀ ਵੀਡੀਓ ਚੱਲੂਗੀ, ਤੁਸੀਂ ਲੜਕੀ ਦੇ ਮੂੰਹੋਂ ਸਾਰਾ ਕੁਝ ਸੁਣ ਸਕਦੇ ਹੋ। ਉਹ ਆਪਣਾ ਏਰੀਆ ਵੀ ਦੱਸਦੀ ਹੈ ਕਿ ਇਰਾਨ ਦੇ ਕਿਹੜੇ ਏਰੀਏ ਦੇ ਵਿੱਚ ਉਹ ਫਸੀ ਹੋਈ ਆ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਜੇਕਰ ਇੰਸਟਾਗ੍ਰਾਮ ਤੇ ਦੇਖ ਰਹੇ ਹੋ ਤਾਂ ਸਟੋਰੀ ਲਗਾ ਲਿਓ, ਟਿਕਟੌਕ ਤੇ ਦੇਖ ਰਹੇ ਹੋ ਤਾਂ ਡਿਊਟ ਕਰ ਲਓ, ਜੇ ਫੇਸਬੁੱਕ ਤੇ ਦੇਖ ਰਹੇ ਹੋ ਤਾਂ ਵੱਧ ਤੋਂ ਵੱਧ ਫੇਸਬੁੱਕ ਦੇ ਗਰੁੱਪਾਂ ਦੇ ਵਿੱਚ ਆਪਣੀ ਆਈਡੀ ਦੇ ਵਿੱਚ, WhatsApp ਦੇ ਗਰੁੱਪਾਂ ਦੇ ਵਿੱਚ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਲੜਕੀ ਦੀ ਮਦਦ ਹੋਵੇ। ਉਸ ਨੂੰ ਆਪਾਂ ਸਾਰੇ ਜਣੇ ਰਲ ਕੇ ਇੱਕ ਇੱਕ ਸ਼ੇਅਰ ਕਰਕੇ ਆਪਣੇ ਪਰਿਵਾਰ, ਆਪਣੇ ਘਰ ਤੱਕ, ਪੰਜਾਬ ਤੱਕ ਉਸ ਨੂੰ ਪਹੁੰਚਾ ਸਕੀਏ। ਬਹੁਤ ਬਹੁਤ ਸ਼ੁਕਰੀਆ। ਹਾਂਜੀ ਭੈਣ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ।
ਭੈਣ ਜੀ, ਪਹਿਲਾਂ ਤਾਂ ਆਪਣਾ ਨਾਮ ਦੱਸੋ ਵੀ ਤੁਹਾਡਾ ਕੀ ਨਾਮ ਆ ਤੇ ਪੰਜਾਬ ਤੋਂ ਤੁਸੀਂ ਕਿੱਥੇ ਹੋ?
ਭਾਜੀ ਮੇਰਾ ਨਾਮ ਬਿੰਦਰ ਆ, ਮੈਂ ਭੋਗਪੁਰ ਦੀ ਰਹਿਣ ਵਾਲੀ ਹਾਂ।
ਠੀਕ ਹੈ ਜੀ, ਤੇ ਤੁਸੀਂ ਕਦੋਂ ਆਏ ਸੀਗੇ ਇਰਾਕ ਦੇ ਵਿੱਚ?
ਭਾਜੀ ਮੈਂ ਫਰਵਰੀ ਨੂੰ ਆਈ ਸੀਗੀ, ਫਰਵਰੀ 2024 ਨੂੰ ਆਈ ਸੀ। ਮੈਨੂੰ ਇੱਕ ਸਾਲ ਹੋ ਜਾਣਾ ਭਾਜੀ ਫਸੀ ਨੂੰ ਉੱਥੇ।
ਕਿੰਨੇ ਪੈਸੇ ਲਾ ਕੇ ਆਏ ਸੀ ਤੁਸੀਂ?
ਭਾਜੀ 3 ਲੱਖ ਰੁਪਈਆ।
ਓਕੇ, ਤੁਹਾਨੂੰ ਕੰਮ ਕੀ ਕਿਹਾ ਗਿਆ ਸੀਗਾ ਵੀ ਕਿਹੜਾ ਕੰਮ ਤੁਹਾਡਾ ਹੋਣਾ ਤੇ ਕੀ ਕੰਮ ਤੁਹਾਨੂੰ ਮਿਲਿਆ? ਉਹੀ ਕੰਮ ਮਿਲਿਆ ਤੁਹਾਨੂੰ?
ਨਹੀਂ ਭਾਜੀ, ਮੈਨੂੰ ਕਹਿੰਦਾ ਸੀਗਾ ਕਿ ਬਹੁਤ ਵਧੀਆ ਤੈਨੂੰ ਰੈਸਟੋਰੈਂਟ 'ਚ ਕੰਮ ਦਵਾਊਂਗਾ, ਤੈਨੂੰ ਵਧੀਆ ਘਰ 'ਚ ਕੰਮ ਦਵਾਊਂਗਾ, ਜਿੱਦਾਂ ਦਾ ਤੂੰ ਚਾਹੂੰਗੀ ਉੱਦਾਂ ਦਾ।
ਅੱਛਾ, ਤੁਹਾਨੂੰ ਕੰਮ ਮਿਲਿਆ ਕੀ ਫਿਰ ਇੱਥੇ ਆ ਕੇ?
ਭਾਜੀ ਇੱਥੇ ਮੈਨੇ ਇੱਕ ਨਾ ਕਿਸੇ ਅਰਬੀ ਦੇ ਘਰ ਇਹਨੇ ਮੈਨੂੰ ਭੇਜ ਦਿੱਤਾ ਤੇ ਭਾਜੀ ਉਹ ਅਰਬੀ ਮੇਰੇ ਨਾਲ ਡੇਲੀ ਕੁੱਟਮਾਰ ਕਰਦਾ ਹੁੰਦਾ ਸੀਗਾ। ਤੇ ਇੱਥੇ
ਅਰਬੀ ਦੇ ਘਰੇ ਉਹਦੇ ਆਪਣਾ ਕੋਈ ਫੈਮਿਲੀ ਹੈ ਨਹੀਂ ਕਿ ਇਕੱਲਾ ਹੀ ਰਹਿੰਦਾ ਅਰਬੀ ਉਹ?
ਹਾਂ, ਨਹੀਂ ਹੈਗੀ ਸੀ, ਉਹਦੀ ਵਾਈਫ ਵੀ ਸੀਗੀ, ਉਹ ਇਰਾਨਣ ਸੀਗੀ। ਉਹ ਦੋਨੇ ਮੈਨੂੰ ਬਹੁਤ ਟੌਰਚਰ ਕਰਦੇ ਸੀ। ਉਹ ਅਰਬੀ ਨੇ ਦੋ ਵਿਆਹ ਕੀਤੇ ਸੀ ਭਾਜੀ।
ਅੱਛਾ, ਦੋ ਵਿਆਹ ਕੀਤੇ ਸੀ, ਉਹ ਟੌਰਚਰ ਤੈਨੂੰ ਕਰਦੇ ਸੀਗੇ। ਠੀਕ ਹੈ।
ਹਾਂਜੀ।
ਜਿਹੜਾ ਏਜੰਟ ਸੀਗਾ ਉਹਨੂੰ ਤੁਸੀਂ 3 ਲੱਖ ਰੁਪਈਆ ਦਿੱਤਾ ਸੀ ਹੈ ਨਾ ਇਰਾਨ ਦੇ ਵੀਜ਼ੇ ਦਾ?
ਹਾਂਜੀ।
ਉਹ ਏਜੰਟ ਕਿੱਥੋਂ ਦਾ ਸੀਗਾ, ਕੀ ਨਾਮ ਆ ਉਹਦਾ, ਕੁਝ ਪਤਾ ਤੁਹਾਨੂੰ?
ਹਾਂਜੀ ਭਾਜੀ, ਉਹ ਏਜੰਟ ਹੈਗਾ ਵਾ ਗੜ੍ਹਸ਼ੰਕਰ ਹਾਜੀਪੁਰ ਲਹਿਰਾਂ ਦਾ ਤੇ ਉਹਦਾ ਨਾਮ ਲਾਲੀ ਚੌਧਰੀ ਆ, ਬੱਚਾ ਨਾ ਲక్ష్ਮਣ ਦੇਵ ਆ।
ਓਕੇ, ਲਾਲੀ ਨਾਮ ਆ, ਗੜ੍ਹ ਸ਼ੰਕਰ ਦਾ ਰਹਿਣ ਵਾਲਾ ਨਾ?
ਹਾਂਜੀ ਭਾਜੀ।
ਓਕੇ, ਤੇ 3 ਲੱਖ ਦੇ ਵੀ ਤੁਹਾਡੀ ਗੱਲ ਤੇ ਸੈਲਰੀ ਉਹਨੇ ਤੁਹਾਨੂੰ ਕੀ ਕਿਹਾ ਸੀਗਾ ਵੀ ਕਿੰਨੀ ਤਨਖਾਹ ਮਿਲੇਗੀ ਇੱਥੇ ਆ ਕੇ?
ਉਹਨੇ ਕਿਹਾ ਸੀਗਾ ਤੁਹਾਨੂੰ india ਦਾ ਤਿੰਨ, ਉਹ ਕਹਿੰਦਾ ਸੀਗਾ ਤੁਹਾਨੂੰ ਇੱਥੇ ਅਮੈਰੀਕਨ ਡਾਲਰ ਮਿਲੂਗੇ $300।
300, 300 ਕਿੰਨਾ?
$300 ਕਹਿੰਦਾ ਸੀ ਅਮੈਰੀਕਨ ਡਾਲਰ ਮਿਲਣਗੇ ਭਾਜੀ, ਜਦ ਕਿ ਮੈਨੂੰ ਇੱਥੇ ਆ ਕੇ ਮਤਲਬ ਬਹੁਤ ਧੱਕਾ, ਮੈਨੂੰ ਕੁੱਟਮਾਰ ਕਰਦੇ ਰਹੇ ਇੱਥੇ। ਮੈਨੂੰ ਹੁਣ ਕੰਪਨੀ ਦਾ ਮਾਲਕ ਵੀ ਬਹੁਤ ਟੌਰਚਰ ਕਰਦਾ ਵਾ।
ਅੱਛਾ, $300 ਤੁਹਾਨੂੰ ਕਿਹਾ ਸੀਗਾ ਵੀ ਸੈਲਰੀ ਤੁਹਾਨੂੰ ਮਿਲੂਗੀ, ਵੀ ਕੰਮ ਜਿਹੜਾ ਹੈ ਉਹ ਤੁਹਾਨੂੰ ਕਿਹਾ ਸੀ ਰੈਸਟੋਰੈਂਟ ਵਿੱਚ, ਪਰ ਤੁਹਾਨੂੰ ਭੇਜਤਾ ਕਿਸੇ ਦੇ ਘਰੇ ਹੈ ਨਾ ਕੰਮ ਕਰਨ ਵਾਸਤੇ।
ਹਾਂਜੀ ਹਾਂਜੀ ਭਾਜੀ।
ਠੀਕ ਹੈ ਜੀ।
ਤੇ
ਤੇ ਤੁਸੀਂ ਇਸ ਚੀਜ਼ ਦੀ ਏਜੰਟ ਨੂੰ ਕੰਪਲੇਂਟ ਕੀਤੀ ਹੈ ਕਿ ਵੀ ਮੈਂ ਕੰਮ ਤੇ ਤੰਗ ਆ ਤੇ ਮੈਂ india ਜਾਣਾ ਚਾਹੁੰਦੀ ਹਾਂ, ਮੈਨੂੰ india ਭੇਜ ਦਿਓ?
ਹਾਂਜੀ ਹਾਂਜੀ ਭਾਜੀ।
ਤੇ ਉਹ ਏਜੰਟ ਕੀ ਕਹਿੰਦਾ?
ਭਾਜੀ ਉਹ ਏਜੰਟ ਨੂੰ ਨਾ ਕੰਪਲੇਂਟ ਕੀਤੀ ਸੀਗੀ ਹੈ ਨਾ, ਇੱਕ ਕੁੜੀ ਇੱਥੇ ਮੇਰੀ ਫਰੈਂਡ ਆ ਪ੍ਰਿਆ ਨਾਮ ਦੀ ਹੈ ਨਾ, ਉਹਨੇ ਉਹਨੂੰ ਫੋਨ ਲਾਇਆ ਸੀ ਵੀ ਕੁੜੀ ਨਾਲ ਇੱਥੇ ਧੱਕਾ ਬਹੁਤ ਹੁੰਦਾ ਵਾ। ਤੇ ਉਹ ਨਾ ਕੁੜੀ ਨੂੰ ਕਹਿਣ ਲੱਗਾ ਤੂੰ ਕੌਣ ਹੁੰਦੀ ਹੈ ਇਸ ਗੱਲ ਵਿੱਚ ਮੈਟਰ ਦੇ ਵਿੱਚ ਆਉਣ ਵਾਲੀ, ਜੇ ਤੂੰ ਕਹਿੰਦਾ ਮੈਟਰ ਚਾਹੀਦਾ ਤੇਰੇ ਤੇ ਮੈਂ ਕੰਪਲੇਂਟ ਕਰ ਦੇਣੀ ਹੈ ਕਹਿੰਦਾ ਇੱਥੇ।
ਓਕੇ। ਤੇ ਤੁਸੀਂ ਉਹ ਜਿੱਥੇ ਤੁਸੀਂ ਕੰਮ ਕਰ ਰਹੇ ਹੋ, ਤੁਸੀਂ ਉਸ ਅਰਬੀ ਨੂੰ ਨਹੀਂ ਕਿਹਾ ਕਿ ਮੈਂ ਕੰਮ ਨਹੀਂ ਕਰਨਾ ਚਾਹੁੰਦੀ, ਮੈਨੂੰ ਮੇਰਾ ਖਹਿੜਾ ਛੱਡ, ਮੈਂ india ਜਾਣਾ ਚਾਹੁੰਦੀ ਹਾਂ? ਉਹ ਕੀ ਕਹਿੰਦਾ ਆ?
ਭਾਜੀ ਉਹਨੂੰ ਮੈਂ ਨਾ ਇਹ ਬਹੁਤ ਉਹਦੀ ਮੈਂ ਮਿੰਨਤਾਂ ਕੀਤੀਆਂ, ਪੈਰੀਂ ਹੱਥ ਲਾਇਆ। ਉਹ ਕਹਿੰਦਾ ਕਿ ਲਾਲੀ ਤੈਨੂੰ 3 ਲੱਖ ਚ ਵੇਚ ਗਿਆ ਵੈਸੇ, ਮੇਰਾ 3 ਲੱਖ ਭਰ ਦੇ, ਤੂੰ ਚੱਲ ਜਾ ਕਹਿੰਦਾ ਕੱਲ੍ਹ ਨੂੰ।
ਅੱਛਾ, ਉਹ ਕਹਿੰਦਾ ਵੀ 3 ਲੱਖ ਰੁਪਈਆ ਦੇ ਦੇ ਤੇ ਤੈਨੂੰ ਮੈਂ ਛੱਡ ਦੇਣਾ। ਪਾਸਪੋਰਟ ਤੇਰਾ ਤੇਰੇ ਕੋਲੇ ਆ ਜਾਂ ਅਰਬੀ ਕੋਲੇ ਆ ਜਾਂ ਲਾਲੀ ਕੋਲੇ ਆ? ਕਿਹਦੇ ਕੋਲੇ ਪਾਸਪੋਰਟ ਤੇਰਾ?
ਹਾਂ, ਕੰਪਨੀ ਦੇ ਮਾਲਕ ਕੋਲ ਆ, ਉਹ ਦਿੰਦਾ ਨੀ ਪਾਸਪੋਰਟ।
ਕੰਪਨੀ ਦਾ ਮਾਲਕ ਕੌਣ ਆ, ਲਾਲੀ?
ਨਹੀਂ ਨਹੀਂ ਭਾਜੀ, ਉਹ ਇੱਥੇ ਅਰਬੀ ਆ।
ਅੱਛਾ, ਕੰਪਨੀ ਦੇ ਮਾਲਕ ਕੋਲੇ ਠੀਕ ਹੈ ਪਾਸਪੋਰਟ ਉਹਦੇ। ਅੱਛਾ, ਜਿਹੜੀ ਕੋਈ ਹੋਰ ਇਨਫੋਰਮੇਸ਼ਨ ਹੈਗੀ ਹੈ ਵੀ ਤੇਰੇ ਇਕੱਲੀ ਨਾਲ ਧੱਕਾ ਹੋ ਰਿਹਾ ਜਾਂ ਹੋਰ ਵੀ ਕੁੜੀਆਂ ਹੈਗੀਆਂ ਜਿਹੜੀਆਂ ਫਸੀਆਂ ਹੋਈਆਂ ਨੇ?
ਇੱਥੇ ਲਾਲੀ ਨੇ ਬਹੁਤ ਕੁੜੀਆਂ ਫਸਾਈਆਂ, ਬਹੁਤ।
ਤੇ ਲਾਲੀ ਨੇ ਕੁੜੀਆਂ ਫਸਾਈਆਂ ਨੇ ਬਹੁਤ ਇੱਥੇ ਇਰਾਨ ਦੇ ਵਿੱਚ?
ਹਾਂਜੀ।
ਜਿਹੜੀਆਂ ਕੁੜੀਆਂ ਵੇਚਦਾ ਆ, ਕਹਿਣ ਦਾ ਮਤਲਬ ਕਿ ਪੰਜਾਬ ਤੋਂ ਇੱਥੇ।
ਹਾਂਜੀ ਹਾਂਜੀ।
ਓਕੇ, ਠੀਕ ਹੈ। ਤੇ ਤੁਸੀਂ ਇੱਥੇ ਪੁਲਿਸ ਨੂੰ ਕੰਪਲੇਂਟ ਨਹੀਂ ਕਰ ਸਕਦੇ? ਕੋਈ ਪੁਲਿਸ ਤੱਕ ਪਹੁੰਚਣ ਦੀ ਕੋਸ਼ਿਸ਼ ਨਹੀਂ ਕੀਤੀ, ਇਰਾਨ ਦੀ ਪੁਲਿਸ ਤੱਕ, ਕਿ ਤੁਸੀਂ ਪ੍ਰੋਬਲਮ ਦੇ ਵਿੱਚੋਂ?
ਭਾਜੀ ਬੁੱਢਾ ਮੈਨੂੰ ਲੋਕ ਲਾ ਕੇ ਅੰਦਰ ਰੱਖਿਆ, ਮੇਰੇ ਤੋਂ ਦਵਾਈ ਲੈਣ ਲਈ ਪੈਸੇ ਵੀ ਹੈ ਨਹੀਂ ਉਹ। ਮੈਂ ਸ਼ੋਪ ਤੱਕ ਰੋਟੀ ਪਾਣੀ ਖਾਣ ਲੈਣ ਵੀ ਨਹੀਂ ਜਾ ਸਕਦੀ ਹਾਂ।
ਓਕੇ, ਯਾਨੀ ਕਿ ਤੁਹਾਨੂੰ ਅਰਬੀ ਜਿਹੜਾ ਹੈ ਉਹ ਲੋਕ ਲਾ ਕੇ ਚੱਲ ਜਾਂਦਾ ਆ ਜਦੋਂ ਵੀ, ਜਾਂ ਤੁਹਾਨੂੰ ਬਾਹਰ ਨਿਕਲਣ ਨਹੀਂ ਦਿੰਦਾ।
ਹਾਂਜੀ, ਹੁਣ ਵੀ ਭਾਜੀ ਨਾ ਮੈਂ ਉੱਥੇ ਕੰਪਲੇਂਟ ਕਰਵਾਈ ਉਹ ਨਾ ਠੀਕ ਕੁੜੀ ਨੂੰ ਕਹਿ ਕੇ, ਉਹ ਹੁਣ ਵੀ ਭਾਜੀ ਮੈਨੂੰ ਆਪਣੇ ਘਰ ਰੱਖਦਾ, ਮੇਰੇ ਤੇ ਨਿਗਾਹ ਰੱਖਦਾ ਪੂਰੀ, ਟੌਰਚਰ ਕਰਦਾ ਮੈਨੂੰ।
ਓਕੇ ਓਕੇ ਓਕੇ, ਠੀਕ ਹੈ। ਤੇ ਓਕੇ, ਤੁਸੀਂ ਕਿਹੜੇ ਏਰੀਏ ਦੇ ਵਿੱਚੋਂ, ਇਰਾਨ ਕਿਹੜੀ ਸਿਟੀ ਦੇ ਵਿੱਚੋਂ, ਕੁਛ ਆਈਡੀਆ ਕੁਛ ਹੈ ਏਰੀਏ ਦਾ ਕੁਛ?
ਭਾਜੀ ਮੈਂ ਸੁਲੇਮਾਨੀਆ ਸਿਟੀ ਦਾ ਭਾਜੀ ਇਸ ਟਾਈਮ।
ਕਿੱਥੇ?
ਇਰਾਕ ਸੁਲੇਮਾਨੀਆ 'ਚ ਆ।
ਇਰਾਕ ਸੁਲੇਮਾਨੀਆ ਸਿਟੀ ਦੇ ਵਿੱਚ ਹਨਾ?
ਹਾਂਜੀ ਭਾਜੀ।
ਓਕੇ, ਤੇ ਓਕੇ, ਜੇਕਰ ਕੋਈ ਮੇਰਾ ਵੀਰ ਭੈਣ ਦੀ ਹੈਲਪ ਕਰ ਸਕਦਾ ਆ, ਸਾਰੀ ਇਨਫੋਰਮੇਸ਼ਨ ਇਸ ਵੀਡੀਓ ਦੇ ਵਿੱਚ ਦੇਤੀ ਆ, ਤੁਸੀਂ ਮੈਨੂੰ ਵੀ ਮੈਸੇਜ ਕਰ ਸਕਦੇ ਹੋ ਤੇ ਆਪਾਂ ਭੈਣ ਨੂੰ ਜਿਹੜਾ ਆ india ਵਾਪਸ ਜਿਹੜਾ ਆ ਲੈ ਕੇ ਆਉਣਾ ਆ। ਜੇਕਰ ਕੋਈ ਲੋਕਲ ਬੰਦਾ ਵੀਡੀਓ ਸੁਣ ਰਿਹਾ ਆ ਤਾਂ ਉਹ ਕੰਪਨੀ ਦੇ ਨਾਲ ਗੱਲ ਕਰਕੇ ਪਾਸਪੋਰਟ ਦਵਾ ਸਕਦਾ ਆ। ਪੈਸੇ ਦੀ ਕੋਈ ਗੱਲ ਨਹੀਂ, ਪੈਸੇ ਆਪਾਂ ਰਲ ਮਿਲ ਕੇ ਸਾਰੇ ਜਣੇ ਇਕੱਠੇ ਕਰ ਲਵਾਂਗੇ ਤੇ ਆਪਾਂ ਜਿਹੜਾ ਕੁੜੀ ਨੂੰ ਘਰ ਦੇ ਵਿੱਚ ਪਹੁੰਚਾਇਆ। ਤੁਹਾਡਾ ਵੀਰੇ ਪਿੰਡ ਕਿਹੜਾ ਆ ਪੰਜਾਬ ਤੋਂ, ਤੁਸੀਂ ਉਹ ਨਹੀਂ ਮੈਨੂੰ ਦੱਸਿਆ।
ਹਾਂਜੀ ਭਾਜੀ, ਮੈਂ ਦੱਸਿਆ ਤੁਹਾਨੂੰ, ਭੋਗਪੁਰ ਦੀ ਰਹਿਣ ਵਾਲੀ ਹਾਂ ਮੈਂ।
ਓਕੇ, ਭੋਗਪੁਰ ਦੀ ਰਹਿਣ ਵਾਲੇ ਹੋ, ਓਕੇ ਠੀਕ ਹੈ। ਤੇ ਠੀਕ ਹੈ ਵੀਰੇ, ਕੋਈ ਗੱਲ ਨਹੀਂ, ਫਿਕਰ ਨਹੀਂ ਕਰਨਾ, ਕੋਈ ਨਾ ਕੋਈ ਆਪਾਂ ਕਰਦੇ ਹਾਂ ਕੋਸ਼ਿਸ਼, ਜਲਦੀ ਇਸ ਗੱਲ ਦਾ ਜਿਹੜਾ ਕਿ ਹੱਲ ਕਰਦੇ ਹਾਂ। ਠੀਕ ਹੈ ਜੀ।
ਹਾਂਜੀ ਭਾਜੀ, ਮੈਨੂੰ ਜਲਦੀ ਤੋਂ ਜਲਦੀ ਕਢਾਇਆ, ਤੁਹਾਡਾ ਬਹੁਤ ਧੰਨਵਾਦ ਭਾਜੀ। ਇੱਕ ਸਾਲ ਤੋਂ ਮੈਂ ਫਸੀ ਪਈ ਹਾਂ, ਬੁੱਢਾ ਮੇਰੇ ਫੋਨ ਵੀ ਨਹੀਂ ਦਿੰਦਾ ਹੈਗਾ ਵਾ।
ਹੂੰ ਹੂੰ ਚਲੋ ਠੀਕ ਹੈ ਵੀਰੇ, ਓਕੇ।